ਕੱਲ ਇੱਕ ਹੁਸ਼ਿਆਰਪੁਰ ਦੀ ਕੇਂਦਰੀ ਜੇਲ੍ਹ ਦਾ ਇੱਕ ਮਾਮਲਾ ਸਾਹਮਣੇ ਆਉਂਦਾ ਕਿ ਸੁਪਰਡੈਂਟ ਨੂੰ ਸਸਪੈਂਡ ਕੀਤਾ ਗਿਆ।
ਕਿ ਜੇਲ੍ਹ ਦੇ ਵਿੱਚ ਨਾ drug racket ਚੱਲ ਰਿਹਾ ਹੈ ਤੇ drug racket ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਗੈਰ ਕਾਨੂੰਨਨ ਕੰਮ ਹੈ ਜਿਹੜੇ ਉਹ ਹੁਸ਼ਿਆਰਪੁਰ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ ਚੱਲ ਰਹੇ ਨੇ।
ਚੇਤਨ ਜੀ, ਆਪਾਂ ਆਏ ਦਿਨ ਵੀਡੀਓ ਦੇਖਦੇ ਹਾਂ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੁੰਦੀਆਂ ਨੇ ਕਿ ਜੇ ਕੋਈ ਨਸ਼ਾ ਤਸਕਰ ਹੈ ਉਹਦਾ ਘਰ ਢਾਇਆ ਜਾਂਦਾ, ਕੀ ਹੁਣ ਇਹਨਾਂ ਦਾ ਵੀ ਘਰ ਢਾਇਆ ਜਾਊਗਾ ਕਿ ਨਹੀਂ?
ਪੰਜਾਬ ਸਰਕਾਰ ਨੂੰ ਇਹਨਾਂ ਤੇ ਵੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਨੀਆਂ ਚਾਹੀਦੀਆਂ ਨੇ ਅਜਿਹੇ ਅਧਿਕਾਰੀਆਂ ਤੇ, ਤਾਂ ਜੋ ਇੱਕ ਐਗਜ਼ਾਮਪਲ ਸੈੱਟ ਹੋ ਸਕੇ, ਲੋਕਾਂ ਦੇ ਵਿੱਚ ਇੱਕ ਚੇਤਾਵਨੀ ਵੀ ਜਾ ਸਕੇ ਕਿ ਸਰਕਾਰ ਸਾਡੀ ਵਾਕਿਆ ਦੇ ਵਿੱਚ ਸਖਤਾਈ ਵਰਤ ਰਹੀ ਹੈ ਜੀ।
ਹੂੰ ਜਿੱਦਾਂ ਇਹਨਾਂ ਨੂੰ ਸਸਪੈਂਡ ਕੀਤਾ ਗਿਆ, ਸਸਪੈਂਡ ਕਰਨਾ ਕੋਈ ਹੱਲ ਨਹੀਂ ਮੈਨੂੰ ਲੱਗਦਾ। ਕੀ ਕੀ ਗੱਲ ਇਹਨਾਂ ਨੂੰ ਡਿਸਮਿਸ ਨਹੀਂ ਕਰ ਸਕਦੀ ਸਰਕਾਰ? Hoshiarpur news ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ, ਮੈਂ ਪ੍ਰੀਤ ਗਰੇਵਾਲ। ਦੋਸਤੋ, ਭਗਵੰਤ ਮਾਨ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਵਿੱਚ ਤੁਸੀਂ ਆਏ ਦਿਨ ਵੀਡੀਓਜ਼ ਦੇਖ ਰਹੇ ਆ ਕਿ ਜਿਹੜੇ ਵੀ ਨਸ਼ਾ ਵੇਚਦੇ ਨੇ ਉਹਨਾਂ ਦੀ ਜਿਹੜੀਆਂ ਪ੍ਰਾਪਰਟੀਆਂ ਜੋ ਹੈ ਨਸ਼ੇ ਦੇ ਧੰਦੇ ਵਿੱਚ ਬਣਾਈਆਂ ਗਈਆਂ ਨੇ ਉਹਨਾਂ ਨੂੰ ਜ਼ਬਤ ਕੀਤਾ ਜਾ ਰਿਹਾ ਤੇ ਉਹਨਾਂ ਦੇ ਘਰਾਂ ਉੱਪਰ ਬੁਲਡੋਜ਼ਰ ਚਲਾਏ ਜਾ ਰਹੇ ਨੇ। ਤੇ ਕੱਲ ਦੀ ਆਪਾਂ ਜੇ ਆਪਾਂ ਦੇਖੀਏ ਤੇ ਇੱਕ ਹੁਸ਼ਿਆਰਪੁਰ ਦਾ ਇੱਕ ਮਾਮਲਾ ਕੇਂਦਰੀ ਜੇਲ੍ਹ ਦਾ ਸਾਹਮਣੇ ਆਉਂਦਾ ਜਿੱਥੇ ਇੱਕ ਸੁਪਰਡੈਂਟ ਨੂੰ ਸਸਪੈਂਡ ਕੀਤਾ ਗਿਆ। ਤੇ ਕੀ ਹੈ ਪੂਰਾ ਮਾਮਲਾ, ਅੱਜ ਆਪਾਂ ਇਸੇ ਵਿਸ਼ੇ ਉੱਪਰ ਗੱਲਬਾਤ ਕਰਾਂਗੇ। ਸੋ ਸਵਾਗਤ ਕਰਦੇ ਹਾਂ ਮੇਰੇ ਸਹਿਯੋਗੀ ਸਾਥੀ ਮਿਸਟਰ chetan kashyap ਦਾ। ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ।
ਕੱਲ ਇੱਕ ਹੁਸ਼ਿਆਰਪੁਰ ਦੀ ਕੇਂਦਰੀ ਜੇਲ੍ਹ ਦਾ ਇੱਕ ਮਾਮਲਾ ਸਾਹਮਣੇ ਆਉਂਦਾ ਕਿ ਸੁਪਰਡੈਂਟ ਨੂੰ ਸਸਪੈਂਡ ਕੀਤਾ ਗਿਆ। ਭਾਜੀ, ਕੀ ਹੈ ਪੂਰਾ ਮਾਮਲਾ ਇਹ ਵਾਲਾ?
ਮਾਮਲਾ ਪ੍ਰੀਤ ਜੀ, ਆਪਾਂ ਕੱਲ ਵੀ ਦਾਰਾ hoshiarpur news ਨੇ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਤੇ ਇੱਕ ਵਾਰ ਮੈਂ ਮੁੜ ਤੋਂ ਇਹ ਘੱਟ ਅੱਖਰਾਂ ਦੇ ਵਿੱਚ ਇੱਕ ਵਾਰ ਮੁੜ ਤੋਂ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰ ਦਿੰਦਾ ਤਾਂ ਜੋ ਜਿਨ੍ਹਾਂ ਦਰਸ਼ਕਾਂ ਨੂੰ, ਜਿਨ੍ਹਾਂ ਸਰੋਤਿਆਂ ਨੂੰ ਇਸ ਮੈਟਰ ਬਾਰੇ ਨਹੀਂ ਪਤਾ, ਉਹਨਾਂ ਨੂੰ ਜਾਣਕਾਰੀ ਜਿਹੜੀ ਮਿਲ ਸਕੇ।
ਜੀ ਨਹੀਂ ਪਤਾ।
ਤਾਂ ਮੈਂ ਕੋਈ ਆਪਣੇ ਤੌਰ ਤੇ ਨਹੀਂ, ਇੱਕ ਜਿਹੜੀ ਸਰਕਾਰੀ ਚਿੱਠੀ ਹੈ adgp ਜੇਲ੍ਹਾਂ ਵੱਲੋਂ, ਵਿਭਾਗ ਵੱਲੋਂ ਜਿਹੜੇ ਇੱਕ ਜਾਰੀ ਕੀਤੀ ਗਈ ਹੈ ਕਿ ਮਿਤੀ ਪੱਚੀ ਦੋ ਦੋ ਹਜ਼ਾਰ ਪੱਚੀ ਭਾਵ ਪੱਚੀ ਫਰਵਰੀ ਨੂੰ ਹੁਸ਼ਿਆਰਪੁਰ ਦੀ ਕੇਂਦਰੀ ਜੇਲ੍ਹ ਦੇ ਵਿੱਚ ਇੱਕ ਲੜਾਈ ਹੁੰਦੀ ਹੈ, ਜਿਹੜੇ ਉੱਥੇ ਚਾਹੇ ਉਹ ਹਵਾਲਾਤੀ ਨੇ ਜਾਂ ਕੈਦੀਆਂ ਨੇ ਕੈਦੀ ਨੇ, ਉਹਨਾਂ ਦੇ ਵਿੱਚ ਇੱਕ ਲੜਾਈ ਝੜਪ ਹੁੰਦੀ ਹੈ, ਜਿਸ ਤੋਂ ਬਾਅਦ ਇਹ ਖੂਫੀਆ ਵਿਭਾਗ ਦੇ ਨਾਲ ਜਿਹੜੀ ਜੇਲ੍ਹ ਪ੍ਰਸ਼ਾਸਨ ਵੱਲੋਂ ਜਿਹੜੀ ਉੱਪਰਲਾ ਜਿਹੜਾ ਇਹ ਹਾਈ ਅਥਾਰਟੀ ਹੈ ਉਹਨਾਂ ਵੱਲੋਂ ਜਾਂਚ ਕਰਵਾਈ ਜਾਂਦੀ ਹੈ ਖੂਫੀਆ ਢੰਗ ਦੇ ਨਾਲ, ਤੇ ਉਸ ਦਰਮਿਆਨ ਸਾਹਮਣੇ ਆਉਂਦਾ ਕਿ ਜੇਲ੍ਹ ਦੇ ਵਿੱਚ ਨਾ drug racket ਚੱਲ ਰਿਹਾ ਹੈ ਤੇ drug racket ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਗੈਰ ਕਾਨੂੰਨਨ ਕੰਮ ਹੈ ਜਿਹੜੇ ਉਹ ਹੁਸ਼ਿਆਰਪੁਰ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ ਚੱਲ ਰਹੇ ਨੇ।
ਹੂੰ ਜੀ
ਤੇ ਜਦੋਂ ਇਨਵੈਸਟੀਗੇਸ਼ਨ ਹੁੰਦੀ ਹੈ, ਜਾਂਚ ਪੜਤਾਲ ਹੁੰਦੀ ਹੈ, ਤੇ ਉਸ ਦਰਮਿਆਨ ਸਾਹਮਣੇ ਆਉਂਦਾ ਕਿ ਜੋ ਜੇਲ੍ਹ ਦੇ ਸੁਪਰਡੈਂਟ ਨੇ ਬਲਜੀਤ ਸਿੰਘ, ਤਾਂ ਉਹਨਾਂ ਦੀ ਸ਼ਮੂਲੀਅਤ ਪਾਈ ਗਈ ਹੈ ਜੇਲ੍ਹ ਦੇ ਵਿੱਚ ਜੋ ਗੈਰ ਕਾਨੂੰਨੀ ਕੰਮ ਹੋ ਰਹੇ ਨੇ ਜਾਂ ਜੇਲ੍ਹ ਦੇ ਵਿੱਚੋਂ ਜੋ drug racket ਭਾਵ ਨਸ਼ਿਆਂ ਦਾ ਧੰਦਾ ਚੱਲ ਰਿਹਾ ਸੀ।
ਹੂੰ
ਤਾਂ ਉਸ ਤੋਂ ਬਾਅਦ adgp ਜੇਲ੍ਹਾਂ ਵਿਭਾਗ ਵੱਲੋਂ ਜਿਹੜਾ jail suprentendent ਨੂੰ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਮੁਅੱਤਲ ਕਰ ਦਿੱਤਾ ਜਾਂਦਾ ਹੈ ਤੇ ਇੱਕ ਟੀਮ ਬਿਠਾ ਦਿੱਤੀ ਜਾਂਦੀ ਹੈ ਹੋਰ ਕਿ ਇਸ ਦੀ ਜਿਹੜੀ ਸਹੀ ਅਰਥਾਂ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾਵੇ।
ਜੀ
ਤਾਂ ਉਸ ਤੋਂ ਬਾਅਦ ਜਦੋਂ ਇਹ ਮਾਮਲਾ ਮੀਡੀਆ ਦੇ ਵਿੱਚ ਉਜਾਗਰ ਹੁੰਦਾ ਹੈ, ਲੋਕਾਂ ਨੂੰ ਪਤਾ ਲੱਗਦਾ ਹੈ, ਤਾਂ ਲੋਕ ਵੀ ਹੈਰਾਨ ਹੁੰਦੇ ਨੇ, ਆਪਣੇ ਆਪ ਦੇ ਵਿੱਚ ਹੈਰਾਨ ਹੋਣਾ ਬਣਦਾ ਵੀ ਆ, ਕਿਉਂਕਿ ਬੇਹੱਦ ਚਿੰਤਾਜਨਕ ਤੇ ਹੈਰਾਨੀਜਨਕ ਇਹ ਮਾਮਲਾ ਹੈ। ਜੇਲ੍ਹਾਂ ਪੰਜਾਬ ਦੀਆਂ ਜੇਲ੍ਹਾਂ ਨੂੰ ਜੇਕਰ ਤੁਹਾਨੂੰ ਜਾਣਕਾਰੀ ਹੋਵੇ ਤਾਂ ਪਿਛਲੇ ਕੁਝ ਸਮੇਂ ਤੋਂ, ਪਿਛਲੇ ਲੰਮੇ ਸਮੇਂ ਤੋਂ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਜਿਹੜੀਆਂ ਉਹ ਜੇਲ੍ਹਾਂ ਨਾ ਹੋ ਕੇ, ਸੁਧਾਰ ਘਰ ਨਾ ਹੋ ਕੇ ਉਹ ਵਿਗਾੜ ਘਰ ਬਣ ਗਈਆਂ ਨੇ।
ਜੀ।
ਪਰੰਤੂ ਜੇਕਰ ਜੇਲ੍ਹਾਂ ਦੀ ਬਾਗਡੋਰ ਅਜਿਹੇ ਅਫਸਰਾਂ ਦੇ ਹੱਥਾਂ ਦੇ ਵਿੱਚ ਹੋਵੇਗੀ, ਜੇਲ੍ਹਾਂ ਦੀ ਅਗਵਾਈ ਇਸ ਤਰ੍ਹਾਂ ਦੇ ਅਫਸਰ ਕਰਨਗੇ, ਤਾਂ ਆਪਾਂ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਕੋਈ ਅਤਕਥਨੀ ਜਾਂ ਕੋਈ ਗਲਤ ਕਥਨੀ ਨਹੀਂ ਹੋਵੇਗੀ ਕਿ ਜਿਹੜੇ ਸੁਧਾਰ ਘਰ ਨੇ ਪੰਜਾਬ ਸੂਬੇ ਦੇ, ਉਹ ਵਿਗਾੜ ਘਰ ਬਣਦੇ ਜਾ ਰਹੇ ਨੇ।
ਹੂੰ
ਸੋ ਇਹ ਪੂਰਾ ਮੈਟਰ ਸੀ ਜਿਸ ਤੋਂ ਬਾਅਦ ਪੰਜਾਬ ਸਰਕਾਰ ਨੇ ਜਾਂ ਹਾਈ ਅਥਾਰਟੀ ਨੇ ਜਿਹੜੀ ਪੁਲਿਸ ਪ੍ਰਸ਼ਾਸਨ ਦੀ ਉਸਨੇ ਕਾਰਵਾਈ ਕੀਤੀ ਹੈ।
ਜੀ। ਹੂੰ ਚੇਤਨ ਜੀ, ਜੇ ਕਿਸੇ ਆਮ ਇਨਸਾਨ ਦੇ ਕੋਲੋਂ ਥੋੜ੍ਹੀ ਜਿਹੀ ਫੀਮ ਵੀ ਫੜ ਹੁੰਦੀ ਹੈ, ਤੁਰੰਤ ਉਸ ਤੇ ਐਕਸ਼ਨ ਲਿਆ ਜਾਂਦਾ, ਐਫ ਆਈ ਆਰ ਹੁੰਦੀ ਹੈ। ਪਰ ਇੱਥੇ ਜੇ ਆਪਾਂ ਗੱਲ ਕਰੀਏ ਸੁਪਰਡੈਂਟ ਦੀ, ਤਾਂ ਇਹਨਾਂ ਨੂੰ ਕੱਲਾ ਸਸਪੈਂਡ ਕੀਤਾ ਗਿਆ, ਕੋਈ ਐਫ ਆਈ ਆਰ ਨਹੀਂ ਹੋਈ, ਐਵੇਂ ਕਿਉਂ?
ਦੇਖੋ, ਇਹ ਵੀ ਇੱਕ ਚਿੰਤਾਜਨਕ ਵਿਸ਼ਾ ਹੈ ਨਾ ਜੀ।
ਜੀ।
ਆਪਾਂ ਦੇਖਦੇ ਹਾਂ ਕਿ ਜਦੋਂ ਵੀ ਪੁਲਿਸ ਕਿਸੇ ਤਸਕਰ ਨੂੰ ਫੜਦੀ ਹੈ, ਭਾਵ ਜਾਂ ਕਿਸੇ ਆਮ ਵਿਅਕਤੀ ਨੂੰ ਵੀ ਫੜਦੀ ਹੈ, ਉਸ ਤੋਂ ਚਾਹੇ ਇੱਕ ਗ੍ਰਾਮੀ ਨਿਕਲ ਜਾਵੇ, ਇੱਕ ਤੋਲਾ ਅਫੀਮ ਦਾ ਨਿਕਲ ਜਾਵੇ, ਤਾਂ ਉਸ ਨੂੰ ਤੁਰੰਤ ਜਿਹੜਾ ਉਹਨੂੰ ਪੁਲਿਸ ਪੁਲਿਸ ਉਸ ਦੀ ਅਰੈਸਟ ਪਾ ਦਿੰਦੀ ਹੈ ਤੇ ਉਸ ਨੂੰ ਉਸ ਦੇ ਉੱਤੇ ਜਿਹੜਾ ਮੁਕੱਦਮਾ ਦਰਜ ਕਰਕੇ ਉਸ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ।
ਹੂੰ ਵਿਅਕਤੀ ਨੂੰ ਫੜਦੀ ਹੈ। ਹੂੰ ਹੂੰ ਬਿਲਕੁਲ।
ਤੇ ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਜਦੋਂ ਵੱਡੀ ਮਾਤਰਾ ਦੇ ਵਿੱਚ ਨਸ਼ੇ ਦੀ ਖੇਪ ਮਿਲਦੀ ਹੈ ਤਾਂ ਪੁਲਿਸ ਹੈ ਜਿਹੜੀ ਉਹ ਜੋ ਕਥਿਤ ਦੋਸ਼ੀ ਹੁੰਦੇ ਨੇ, ਜਿਨ੍ਹਾਂ ਨੂੰ ਮੌਕੇ ਤੇ ਹਿਰਾਸਤ ਦੇ ਵਿੱਚ ਲਿਆ ਜਾਂਦਾ ਜਾਂ ਗ੍ਰਿਫਤਾਰ ਕੀਤਾ ਜਾਂਦਾ, ਉਹਨਾਂ ਨੂੰ ਇਹ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਵੀ ਹਾਸਲ ਕੀਤਾ ਜਾਂਦਾ ਹੈ ਤੇ ਉਹਨਾਂ ਤੋਂ ਹੋਰ ਸਖਤਾਈ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ, ਕਿੱਥੋਂ ਲੈ ਕੇ ਆਇਆ ਸੀ, ਕਿਉਂ ਲੈ ਕੇ ਆਇਆ ਸੀ, ਅਗਾਂਹ ਕਿੱਥੇ ਕਿੱਥੇ ਵੇਚਿਆ, ਕੀ ਕੀ ਤੂੰ ਆਪਣੀ ਪ੍ਰਾਪਰਟੀ ਬਣਾਈ ਹੈ, ਕੌਣ ਕੌਣ ਤੇਰੇ ਪਰਿਵਾਰ ਦੇ ਵਿੱਚ, ਮਤਲਬ ਕਿ ਪੂਰਾ ਉਹਦਾ ਪਿਛੋਕੜ ਜਿਹੜਾ ਫਰੋਲ ਦਿੱਤਾ ਜਾਂਦਾ ਹੈ।
ਹੂੰ ਬਿਲਕੁਲ। ਹੂੰ ਕਿਉਂ ਲੈ ਕੇ ਸੀ? ਬਿਲਕੁਲ। ਹੂੰ
ਪਰੰਤੂ ਇਹ ਵੀ ਇੱਕ ਹੈਰਾਨੀਜਨਕ ਗੱਲ ਹੈ ਕਿ ਜਦੋਂ ਆਪਣੇ ਆਪ ਤੇ ਪੁਲਿਸ ਪ੍ਰਸ਼ਾਸਨ ਦੀ ਗੱਲ ਆਈ ਹੈ, ਜੇਲ੍ਹ ਸੁਪਰਡੈਂਟ ਤੇ ਗੱਲ ਆਈ ਹੈ, ਤਾਂ ਉਸ ਤੇ ਕੋਈ ਐਫ ਆਈ ਆਰ ਨਹੀਂ ਦਰਜ ਹੁੰਦੀ, ਉਸ ਨੂੰ ਸਿਰਫ ਸਸਪੈਂਡ ਕਰ ਦਿੱਤਾ ਜਾਂਦਾ ਜੀ।
ਜੀ, ਸਸਪੈਂਡ ਕਰ। ਜੀ ਜੀ।
ਕਿੰਨੀ ਕੁ ਵੱਡੀ ਕਾਰਵਾਈ ਜਿਹੜੀ ਹੈ ਪੰਜਾਬ ਸਰਕਾਰ ਨੇ ਕਰ ਦਿੱਤੀ।
ਬਿਲਕੁਲ।
ਜੇਕਰ ਤੁਸੀਂ ਆਪਣੇ ਮੰਤਰੀਆਂ ਨੂੰ, ਆਪਣੇ ਐਮਐਲਏਆਂ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਭ੍ਰਿਸ਼ਟਾਚਾਰ ਦੇ ਚੱਲਦਿਆਂ ਸਿੱਟ ਸਕਦੇ ਹੋ, ਤਾਂ ਜੇਲ੍ਹ ਸੁਪਰਡੈਂਟ ਤੇ ਕਿਉਂ ਨਹੀਂ ਐਫ ਆਈ ਆਰ ਲਾਂਚ ਕੀਤੀ?
ਹੂੰ ਹੂੰ ਬਿਲਕੁਲ।
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਕੋਈ ਅਜੇ ਵੀ?
ਜੀ ਜੀ। ਬਿਲਕੁਲ।
ਕਿਉਂਕਿ ਜਦ ਕਹਿ ਦਿੱਤਾ ਕਿ ਸ਼ਮੂਲੀਅਤ ਪਾਈ ਗਈ ਹੈ, ਆਫਟਰ ਇਨਵੈਸਟੀਗੇਸ਼ਨ ਇਹ ਗੱਲ ਸਾਫ਼ ਹੋਈ ਹੋਵੇਗੀ ਨਾ, ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਤੁਰੰਤ ਜਿਹੜਾ ਜੇਲ੍ਹ ਸੁਪਰਡੈਂਟ ਸੀ ਜਿਹਨੂੰ ਮੁਅੱਤਲ ਕਰ ਦਿੱਤਾ ਗਿਆ, ਉਸ ਤੇ ਐਫ ਆਈ ਆਰ ਦਰਜ ਕਰਕੇ ਉਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨਾ ਚਾਹੀਦਾ।
ਜੀ, ਪਾਈ ਗਈ ਹੈ। ਜੀ ਜੀ ਜੀ। ਜੀ। ਹੂੰ
ਜਿਵੇਂ ਆਮ ਵਿਅਕਤੀਆਂ ਦੇ ਨਾਲ ਵਰਤਾਰਾ ਕੀਤਾ ਜਾਂਦਾ, ਉਸ ਦਾ ਵੀ ਰਿਮਾਂਡ ਹਾਸਲ ਕਰਨਾ ਚਾਹੀਦਾ ਤੇ ਉਹ ਰਿਮਾਂਡ ਹਾਸਲ ਕਰਨ ਤੋਂ ਬਾਅਦ ਸਖਤਾਈ ਦੇ ਨਾਲ ਪੁੱਛਗਿੱਛ ਕਰਨੀ ਚਾਹੀਦੀ ਹੈ ਜੀ।
ਜੀ ਜੀ। ਬਿਲਕੁਲ। ਚੇਤਨ ਜੀ, ਆਪਾਂ ਆਏ ਦਿਨ ਵੀਡੀਓ ਦੇਖਦੇ ਹਾਂ ਸੋਸ਼ਲ ਮੀਡੀਆ ਉੱਪਰ, ਕਾਫੀ ਵਾਇਰਲ ਹੁੰਦੀਆਂ ਨੇ ਕਿ ਜੇ ਕੋਈ ਨਸ਼ਾ ਤਸਕਰ ਹੈ ਉਹਦਾ ਘਰ ਢਾਇਆ ਜਾਂਦਾ, ਕੀ ਹੁਣ ਇਹਨਾਂ ਦਾ ਵੀ ਘਰ ਢਾਇਆ ਜਾਊਗਾ ਕਿ ਨਹੀਂ?
ਦੇਖੋ, ਫਿਰ ਗੱਲ ਉਹੀ ਆ ਗਈ ਨਾ ਕਿ ਜਦੋਂ ਤੱਕ ਕੋਈ ਆਮ ਬੰਦਾ ਵਾ, ਉਦੋਂ ਸਾਰੀਆਂ ਕਾਰਵਾਈਆਂ ਜਿਹੜੀਆਂ ਪੁਲਿਸ ਜੋ ਵੀ ਕਾਨੂੰਨ ਆ ਉਹ ਲੋਕਾਂ ਨੂੰ ਜਾਂ ਸਰਕਾਰ ਹੈ ਆਮ ਲੋਕਾਂ ਨੂੰ ਉਹ ਪੜ੍ਹਾ ਦਿੰਦੀ ਹੈ, ਕਾਨੂੰਨ ਦਾ ਪਾਠ ਪੜ੍ਹਾਇਆ ਜਾਂਦਾ ਹੈ, ਨਿਯਮ ਪੜ੍ਹਾਏ ਪੜ੍ਹਾਏ ਜਾਂਦੇ ਨੇ।
ਜੀ। ਹੂੰ ਹੂੰ ਹੂੰ
ਮੈਂ ਇਕੱਲੇ ਇਹਨਾਂ ਦੀ ਗੱਲ ਨਹੀਂ ਕਰਾਂਗਾ, ਇੱਕ ਪੰਜਾਬ ਦੇ ਬੜੇ ਵਿਵਾਦਤ ਏਆਈਜੀ ਨੇ ਰਾਜਜੀਤ ਸਿੰਘ ਹੁੰਦਲ, ਉਹਨਾਂ ਦਾ ਵੀ ਨਸ਼ਾ ਤਸਕਰੀ ਦੇ ਵਿੱਚ ਵੱਡੇ ਪੱਧਰ ਤੇ ਉਹਨਾਂ ਦਾ ਖੁਲਾਸਾ ਹੋਇਆ ਸੀ ਕਿ ਉਹਨਾਂ ਦੇ ਘਰ ਤੇ ਵੀ ਅੱਜ ਤੱਕ ਬੁਲਡੋਜ਼ਰ ਕੋਈ ਨਹੀਂ ਚੱਲਿਆ।
ਬਿਲਕੁਲ।
ਮੈਂ ਕਹਿੰਦਾ ਪੁਲਿਸ ਨੂੰ ਪੁਲਿਸ ਨੂੰ ਨਹੀਂ, ਇਹਦੀ ਜਿਹੜੀ ਇੱਕ ਪੰਜਾਬ ਸਰਕਾਰ ਨੂੰ ਵੱਖਰੇ ਤੌਰ ਤੇ ਕੋਈ ਜੁਡੀਸ਼ਰੀ ਜਾਂਚ ਇਸ ਦੀ ਕਰਵਾਉਣੀ ਚਾਹੀਦੀ ਹੈ, ਜਾਂ ਕਿਸੇ ਸਿਟਿੰਗ ਜੱਜ ਸਾਹਿਬਾਨ ਤੋਂ ਜਾਂ ਕਿਸੇ ਰਿਟਾਇਰਡ ਜੱਜ ਸਾਹਿਬਾਨ ਤੋਂ ਇਸ ਦੀ ਜਿਹੜੀ ਜਾਂਚ ਕਰਵਾਉਣੀ ਚਾਹੀਦੀ ਹੈ, ਜਿਹੜੇ ਇਸ ਤਰ੍ਹਾਂ ਦੇ ਅਫਸਰ ਹੁੰਦੇ ਨੇ, ਕਿਉਂ ਇਸ ਤਰ੍ਹਾਂ ਦੇ ਕੰਮ ਕਰਦੇ ਨੇ।
ਜੀ
ਕਿਉਂਕਿ ਆਪਾਂ ਹੁਸ਼ਿਆਰਪੁਰ ਦੀ ਕੇਂਦਰੀ ਜੇਲ੍ਹ ਦੀ ਗੱਲ ਕਰੀਏ ਤਾਂ ਸਮੇਂ-ਸਮੇਂ ਤੇ ਮਾਨਯੋਗ ਜੱਜ ਸਾਹਿਬਾਨਾਂ ਵੱਲੋਂ ਵੀ ਜਿਹੜਾ ਜੇਲ੍ਹ ਦਾ ਦੌਰਾ ਕੀਤਾ ਜਾਂਦਾ ਹੈ, ਜੇਲ੍ਹ ਦੇ ਪ੍ਰਬੰਧਾਂ ਨੂੰ ਲੈ ਕੇ, ਜੇਲ੍ਹ ਦੀਆਂ ਤਿਆਰੀਆਂ ਨੂੰ ਲੈ ਕੇ, ਤਾਂ ਤਾਂ ਮੈਨੂੰ ਲੱਗਦਾ ਕਿ ਇਸ ਦੀ ਜਿਹੜੀ ਇੱਕ ਜ਼ਰੂਰ ਜੁਡੀਸ਼ਰੀ ਜਾਂਚ ਜਿਹੜੀ ਉਹ ਪੰਜਾਬ ਸਰਕਾਰ ਨੂੰ ਕਰਵਾਉਣੀ ਚਾਹੀਦੀ ਹੈ, ਜਿਹੜੇ ਇਹ ਫੜ ਹੋਏ ਨੇ ਬਲਜੀਤ ਸਿੰਘ ਜੇਲ੍ਹ ਸੁਪਰਡੈਂਟ।
ਜੀ ਜੀ ਦੌਰਾ ਕੀਤਾ ਜਾਂਦਾ ਜੀ। ਹੂੰ ਬਿਲਕੁਲ।
ਉਸ ਤੋਂ ਇਲਾਵਾ ਮੈਂ ਗੱਲ ਕਰ ਰਿਹਾ ਸੀ ਤੁਹਾਡੇ ਨਾਲ ਏਆਈਜੀ ਰਾਜੀਤ ਸਿੰਘ ਹੁੰਦਲ, ਉਹ ਤਾਂ ਪਿਛਲੇ ਲੰਮੇ ਸਮੇਂ ਤੋਂ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ।
ਹੂੰ ਹਾਂਜੀ।
ਤਾਂ ਜ਼ਰੂਰ ਇੱਕ ਐਗਜ਼ਾਮਪਲ ਹੈ ਜਿਹੜੀ ਉਹ ਪੰਜਾਬ ਸਰਕਾਰ ਨੂੰ ਸੈੱਟ ਕਰਨੀ ਚਾਹੀਦੀ ਹੈ ਕਿ ਕਾਨੂੰਨ ਹੈ ਜਿਹੜਾ, ਕਾਨੂੰਨ ਦੀ ਨਿਗਾਹ ਦੇ ਵਿੱਚ ਚਾਹੇ ਉਹ ਆਮ ਇਨਸਾਨ ਹੈ, ਚਾਹੇ ਕੋਈ ਮੰਤਰੀ ਐਮਐਲਏ ਹੈ, ਚਾਹੇ ਕੋਈ ਪਹੁੰਚ ਵਾਲਾ ਵਿਅਕਤੀ ਹੈ, ਚਾਹੇ ਕੋਈ ਅਫਸਰ ਹੈ, ਸਾਰੇ ਇੱਕੋ ਬਰਾਬਰ ਨੇ ਕਾਨੂੰਨ ਦੀ ਨਿਗਾਹ ਦੇ ਵਿੱਚ।
ਬਿਲਕੁਲ। ਹੂੰ ਹੂੰ ਹੂੰ
ਤਾਂ ਮੈਨੂੰ ਲੱਗਦਾ ਜ਼ਰੂਰ ਪੰਜਾਬ ਸਰਕਾਰ ਨੂੰ ਇਹਨਾਂ ਤੇ ਵੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਨੀਆਂ ਚਾਹੀਦੀਆਂ ਨੇ ਅਜਿਹੇ ਅਧਿਕਾਰੀਆਂ ਤੇ, ਤਾਂ ਜੋ ਇੱਕ ਐਗਜ਼ਾਮਪਲ ਸੈੱਟ ਹੋ ਸਕੇ, ਲੋਕਾਂ ਦੇ ਵਿੱਚ ਇੱਕ ਚੇਤਾਵਨੀ ਵੀ ਜਾ ਸਕੇ ਕਿ ਸਰਕਾਰ ਸਾਡੀ ਵਾਕਿਆ ਦੇ ਵਿੱਚ ਸਖਤਾਈ ਵਰਤ ਰਹੀ ਹੈ ਜੀ।
ਬਿਲਕੁਲ। ਹੂੰ ਬਿਲਕੁਲ। ਤੁਸੀਂ ਗੱਲ ਕੀਤੀ ਕਿ ਜਿਹੜੀਆਂ ਪੰਜਾਬ ਦੀਆਂ ਜੇਲ੍ਹਾਂ ਨੇ ਇਹ ਸੁਧਾਰ ਘਰ ਨਹੀਂ, ਵਿਗਾੜ ਘਰ ਬਣਦੀਆਂ ਜਾ ਰਹੀਆਂ ਨੇ। ਜੇ ਮੈਂ ਜੇਲ੍ਹਾਂ ਦੀ ਗੱਲ ਕਰਾਂ, ਜਦੋਂ ਕਿਸੇ ਨੂੰ ਸਜ਼ਾ ਹੁੰਦੀ ਹੈ ਤੇ ਉਹਨੂੰ ਜੇਲ੍ਹ 'ਚ ਭੇਜਿਆ ਜਾਂਦਾ, ਸਭ ਤੋਂ ਪਹਿਲਾਂ ਉਹਦੀ ਤਲਾਸ਼ੀ ਹੁੰਦੀ ਹੈ ਪੂਰੀ ਬਾਡੀ ਦੀ ਕਿ ਕੋਈ ਕੋਈ ਸਮਾਨ ਤਾਂ ਨਹੀਂ ਨਾਲ ਲੈ ਕੇ ਚੱਲਦਾ। ਪਰ ਆਪਾਂ ਆਏ ਦਿਨ ਦੇਖਦੇ ਹਾਂ ਕਿ ਅੰਦਰੋਂ ਜਿਹੜੇ ਕੈਦੀ ਨੇ ਉਹ ਵੀਡੀਓ ਕਾਲ ਕਰ ਕਰਕੇ ਗੈਂਗਸਟਰ ਧਮਕੀਆਂ ਦੇ ਰਹੇ ਨੇ। ਇਹ ਕਿਵੇਂ ਪੋਸੀਬਲ ਹੋ ਸਕਦਾ ਜਦ ਕਿ ਪੂਰੀ ਤਲਾਸ਼ੀ ਹੋ ਕੇ ਅੰਦਰ ਜਾਂਦੇ ਨੇ, ਕਿਵੇਂ ਵੀਡੀਓ ਕਾਲ ਹੁੰਦੀ ਆ?
ਤੇ ਇਸ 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 ਤਰ੍ਹਾਂ ਦੇ ਜੇਕਰ ਅਫਸਰ ਹੋਣਗੇ ਜੇਲ੍ਹਾਂ ਦੇ ਵਿੱਚ ਤਾਂ ਕਿਉਂ ਨਹੀਂ ਪੋਸੀਬਲ ਪ੍ਰੀਤ ਜੀ? ਇਹ ਜਿਹੜਾ ਅਫਸਰ, ਮੈਂ ਇਸ ਗੱਲ ਨੂੰ ਤਾਂ ਕਰਕੇ ਟਾਰਗੇਟ ਕਰ ਰਿਹਾ ਕਿਉਂਕਿ ਉਹ ਜਿਹੜੀ ਸਰਕਾਰੀ ਚਿੱਠੀ ਹੈ ਉਸ ਵਿੱਚ ਸਿੱਧੇ ਤੌਰ ਤੇ ਲਿਖਿਆ ਹੋਇਆ ਹੈ ਕਿ drug racket ਤੇ ਹੋਰਨਾਂ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਜਿਹੜੀ jail suprentendent ਬਲਜੀਤ ਸਿੰਘ ਦੀ ਸ਼ਮੂਲੀਅਤ ਪਾਈ ਗਈ ਆ।
ਜੀ। ਹੂੰ ਹੂੰ
ਤੇ ਜੇਕਰ ਮੈਂ ਕਹਿੰਦਾ ਜੇਲ੍ਹਾਂ ਦੇ ਵਿੱਚ ਇਸ ਤਰ੍ਹਾਂ ਦੇ ਸੁਪਰਡੈਂਟ ਹੋਣਗੇ ਜਿਨ੍ਹਾਂ ਦੇ ਹੱਥ ਜੇਲ੍ਹ ਦੀ ਵਾਗਡੋਰ ਹੋਵੇਗੀ, ਤਾਂ ਜੇਲ੍ਹਾਂ ਜਾਂ ਉਹ ਸੁਧਾਰ ਘਰ ਕਿੱਥੋਂ ਰਹਿਣਗੇ?
ਜੀ।
ਉਹ ਤਾਂ ਵਿਗਾੜ ਘਰ ਰਹਿਣਗੇ, ਜਿਹੜੇ ਚੰਦ ਪੈਸਿਆਂ ਪਿੱਛੇ ਅੰਦਰ ਮੋਬਾਈਲ ਵੀ ਜਾਣ ਦੇ ਦਿੰਦੇ ਨੇ, ਅੰਦਰ ਨਸ਼ਾ ਵੀ ਜਾਣ ਦੇ ਦਿੰਦੇ।
ਹੂੰ ਹੂੰ ਹੂੰ
ਕਹਿੰਦੇ ਅੰਦਰ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਦੀ ਸਖਤਾਈ ਹੁੰਦੀ ਹੈ ਕਿ ਅੰਦਰ ਤਾਂ ਕੋਈ ਚਿੜੀ ਵੀ ਪਰ ਨਹੀਂ ਮਾਰ ਸਕਦੀ, ਕੋਈ ਪਰਿੰਦਾ ਨਹੀਂ ਪਰ ਮਾਰ ਸਕਦਾ, ਫਿਰ ਮੋਬਾਈਲ ਕਿੱਦਾਂ ਚਲੇ ਜਾਂਦੇ ਨੇ?
ਹੂੰ ਬਿਲਕੁਲ।
ਵੀਡੀਓ ਕਾਲਸ ਅੰਦਰੋਂ ਹੁੰਦੀਆਂ ਨੇ, ਅੰਦਰੋਂ ਹੁਣ ਨਸ਼ਾ ਵੀ ਮੈਨੂੰ ਲੱਗਦਾ ਕਿ ਜੇਕਰ ਤਸਕਰੀ ਪਾਈ ਗਈ ਹੈ ਤਾਂ ਬਰਾਮਦ ਵੀ ਜ਼ਰੂਰ ਹੋਇਆ ਹੋਵੇਗਾ।
ਹੂੰ
ਹਾਲਾਂਕਿ ਇਸ ਦਾ ਖੁਲਾਸਾ ਜਿਹੜਾ ਨਹੀਂ ਕੀਤਾ ਤਾਂ ਨਾ ਹੀ ਇਸ ਬਾਬਤ ਅਦਾਰਾ hoshiarpur news ਕੋਈ ਟਿੱਪਣੀ ਕਰਨਾ ਚਾਹੁੰਦਾ।
ਬਿਲਕੁਲ। ਜੀ
ਸਵਾਲ ਤਾਂ ਉਹੀ ਹੈ ਕਿ ਜੇਕਰ ਇਸ ਤਰ੍ਹਾਂ ਦੇ ਅਫਸਰ ਪੰਜਾਬ ਨੂੰ ਮਿਲਣਗੇ, ਜੇਲ੍ਹਾਂ ਨੂੰ ਮਿਲਣਗੇ, ਤਾਂ ਜੇਲ੍ਹਾਂ ਸੁਧਾਰ ਘਰ ਨਾ ਹੋ ਕੇ ਵਿਗਾੜ ਘਰ ਹੀ ਉਹ ਬਣਨਗੀਆਂ। ਤੇ ਫਿਰ ਮੈਂ ਇਹ ਵੀ ਗੱਲ ਕਹਿਣ ਤੋਂ ਕੋਈ ਸੰਕੋਚ ਨਹੀਂ ਕਰਾਂਗਾ ਕਿ ਇਸ ਤਰ੍ਹਾਂ ਦੇ ਅਫਸਰਾਂ ਦੀ ਵਜ੍ਹਾ ਦੇ ਨਾਲ ਜਿਹੜੇ ਅੰਦਰ ਸੁਧਰਨ ਦੇ ਲਈ ਗਏ ਨੇ ਉਹ ਹੋਰ ਵਿਗੜ ਕੇ ਬਾਹਰ ਨਿਕਲਦੇ ਨੇ, ਉਹ ਗੈਂਗਸਟਰ ਬਣ ਕੇ ਨਿਕਲਦੇ ਨੇ ਬਾਹਰ।
ਹੂੰ ਜੀ ਜੀ ਜੀ
ਫਿਰ
ਜੀ ਚੇਤਨ ਜੀ, ਇੱਕ ਮੇਰਾ ਆਖਰੀ ਸਵਾਲ ਤੁਹਾਡੇ ਨਾਲ ਇਹ ਹੈ ਕਿ ਜਿੱਦਾਂ ਇਹਨਾਂ ਨੂੰ ਸਸਪੈਂਡ ਕੀਤਾ ਗਿਆ, ਸਸਪੈਂਡ ਕਰਨਾ ਕੋਈ ਹੱਲ ਨਹੀਂ ਮੈਨੂੰ ਲੱਗਦਾ, ਕਿਉਂਕਿ ਤਿੰਨ ਮਹੀਨੇ ਬਾਅਦ, ਸ਼ਾਇਦ ਚਾਰ ਮਹੀਨੇ ਬਾਅਦ, ਜਿੰਨਾ ਵੀ ਸਮਾਂ ਹੁੰਦਾ, ਇਹ ਫਿਰ ਦੁਬਾਰਾ ਵਾਪਸ ਡਿਊਟੀ ਜੁਆਇਨ ਕਰ ਲੈਂਦੇ ਨੇ। ਕੀ ਕੀ ਗੱਲ ਇਹਨੂੰ ਡਿਸਮਿਸ ਨਹੀਂ ਕਰ ਸਕਦੀ ਸਰਕਾਰ?
ਮੈਂ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਪੰਜਾਬ ਸਰਕਾਰ ਨੂੰ ਜਿਸ ਤਰ੍ਹਾਂ ਦੇ ਆਮ ਲੋਕਾਂ ਤੇ ਜਿਹੜੇ ਕਾਰਵਾਈਆਂ ਹੁੰਦੀਆਂ ਨੇ, ਜਿਵੇਂ ਹੁਣ ਨਸ਼ਾ ਤਸਕਰ ਹੈ, ਬਹੁਤ ਵਧੀਆ ਕਾਰਵਾਈਆਂ ਪੰਜਾਬ ਸਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਨੇ।
ਹੂੰ
ਦੇਖੋ, ਜਿੱਥੇ ਸ਼ਲਾਘਾ ਕਰਨੀ ਸਰਕਾਰ ਦੀ ਬਣਦੀ ਹੈ ਬਣਦੀ ਹੈ ਉੱਥੇ ਕਰਨੀ ਵੀ ਚਾਹੀਦੀ ਹੈ। ਜਿੱਥੇ ਸਰਕਾਰ ਨੂੰ ਘੇਰਨਾ ਚਾਹੀਦਾ ਹੈ ਕਿਸੇ ਖਾਮੀ ਨੂੰ ਲੈ ਕੇ, ਕਿਸੇ ਕਮੀ ਨੂੰ ਲੈ ਕੇ, ਤਾਂ ਉੱਥੇ ਘੇਰਨਾ ਵੀ ਬਣਦਾ। ਤਾਂ ਹੁਣ ਬਹੁਤ ਵਧੀਆ ਢੰਗ ਦੇ ਨਾਲ ਸਰਕਾਰ ਵੱਲੋਂ ਜਿਹੜੀਆਂ ਉਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ, ਬਹੁਤ ਵਧੀਆ ਗੱਲ ਹੈ। ਮੈਂ ਇਹੀ ਕਹਿਣਾ ਕਿ ਜਿਵੇਂ ਏਆਈਜੀ ਉਹ ਰਾਜਜੀਤ ਸਿੰਘ ਹੁੰਦਲ ਹੈ, ਵਿਵਾਦਤ ਪੁਲਿਸ ਅਫਸਰ ਰਿਹਾ, ਤੇ ਸਰਕਾਰ ਨੂੰ ਇਸ ਤਰ੍ਹਾਂ ਦੇ ਅਫਸਰਾਂ ਤੇ ਇਸ ਤਰ੍ਹਾਂ ਦੀਆਂ ਹੀ ਕਾਰਵਾਈਆਂ ਕਰਨੀਆਂ ਚਾਹੀਦੀਆਂ ਨੇ ਜੋ ਬਾਕੀਆਂ ਤੇ ਹੁੰਦੀਆਂ ਨੇ, ਤੇ ਇਹਨਾਂ ਨੂੰ ਨੌਕਰੀ ਤੋਂ ਸਸਪੈਂਡ ਕਰਨਾ ਕੋਈ ਹੱਲ ਨਹੀਂ ਹੈ। ਇਹਨਾਂ ਨੂੰ ਪੂਰਨ ਤੌਰ ਤੇ, ਪੱਕੇ ਤੌਰ ਤੇ ਜਿਹੜਾ ਡਿਸਮਿਸ ਕਰ ਦੇਣਾ ਚਾਹੀਦਾ। ਮੈਂ ਕਹਿੰਦਾ ਦੋ ਚਾਰ ਪੰਜ ਦਸ ਐਗਜ਼ਾਮਪਲਾਂ ਇਸ ਤਰ੍ਹਾਂ ਦੀ ਆ ਜਾਣ ਤਾਂ ਕਿੱਦਾਂ ਨਾ ਪੰਜਾਬ ਦਾ ਮਾਹੌਲ ਸੁਧਰੂਗਾ ਜੀ ਫਿਰ।
ਬਿਲਕੁਲ ਜੀ। ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਠੀਕ ਹੈ।
ਧੰਨਵਾਦ ਪ੍ਰੀਤ ਜੀ।
ਸੋ ਦੋਸਤੋ, ਇਹ ਸਾਡੇ ਨਾਲ chetan kashyap ਜੀ, ਜਿਵੇਂ ਇਹਨਾਂ ਨੇ ਗੱਲ ਕੀਤੀ ਹੈ ਕਿ ਆਏ ਦਿਨ ਜੇਲ੍ਹਾਂ ਦਾ ਦੌਰਾ ਕਰਦੇ ਰਹਿੰਦੇ ਨੇ ਸਾਡੇ ਜਿਹੜੇ ਮੇਨ ਅਫਸਰ ਨੇ, ਤੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਜੇਲ੍ਹਾਂ ਦੇ ਵਿੱਚ ਕਿ ਕੀ ਕੁਝ ਹੋ ਰਿਹਾ ਕੀ ਨਹੀਂ, ਤਾਂ ਜੋ ਸਾਡੀਆਂ ਜਿਹੜੀਆਂ ਜੇਲ੍ਹ ਕੇਂਦਰ ਆ ਇਹ ਸੁਧਾਰ ਘਰ ਹੀ ਰਹਿਣਾ, ਨਾ ਕਿ ਵਿਗੜ ਘਰ ਬਣਨ। ਉਦੋਂ ਤੱਕ ਤੁਸੀਂ ਆਪਣੇ ਪ੍ਰੀਤ ਗਰੇਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।